ਅੱਜ ਅਸੀਂ ਪਹੁੰਚੇ ਹਾਂ ਰਾਮ ਮੰਦਿਰ ਵਿਖੇ, ਜਿੱਥੇ ਕਿ ਆਜ਼ਾਦੀ ਦਿਵਸ ਨੂੰ ਲੈ ਕੇ, ਸੁਤੰਤਰ ਦਿਵਸ ਨੂੰ ਲੈ ਕੇ ਝੰਡਾ ਮਾਰਚ ਜਿਹੜਾ ਕੱਢਿਆ ਗਿਆ ਹੈ, ਉਹਦੇ ਸੰਬੰਧ ਵਿੱਚ ਸਾਡੇ ਨਾਲ ਮੌਜੂਦ ਨੇ ਰਾਮਲੀਲਾ, ਸੌਰੀ, ਰਾਮਲੀਲਾ ਦੇ ਪ੍ਰਧਾਨ ਵੀ, ਰਾਮ ਮੰਦਿਰ ਦੇ ਸਾਰੇ ਆਗੂ ਸਾਹਿਬਾਨ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਨਾਲ ਜੁੜੇ ਨੇ ਸ੍ਰੀ ਜੈਪਾਲ ਸੈਣੀ ਜੀ, ਜਿਨ੍ਹਾਂ ਦਾ ਬਹੁਤ ਵਧੀਆ, ਮਤਲਬ ਕਿ ਬਹੁਤ ਸਾਲਾਂ ਤੋਂ ਇਸ ਰਾਮ ਮੰਦਿਰ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਬਹੁਤ ਵੱਡਾ ਯੋਗਦਾਨ ਵੀ ਹੈ। ਹਾਂਜੀ, ਮੈਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦਾ ਜੀ ਐਲਬੀਐਸ ਨਿਊਜ਼ ਦੇ ਵਿੱਚ।
ਧੰਨਵਾਦ ਜੀ।
ਜਿਹੜਾ ਅੱਜ ਦਾ ਇਹ ਝੰਡਾ ਮਾਰਚ ਸੀ, ਇਹ ਕਿਸ ਮਕਸਦ ਨਾਲ ਕੱਢਿਆ ਗਿਆ ਜੀ? ਪੂਰਨ ਜਾਣਕਾਰੀ।
ਇਹ ਜੋ ਅੱਜ 78ਵਾਂ ਆਜ਼ਾਦੀ ਦਿਵਸ ਹੈ, ਇਹ ਉਹ ਆਜ਼ਾਦੀ ਹੈ ਜਿਸ ਦਾ ਅਸੀਂ ਸਾਰੇ ਹੀ ਤਕਰੀਬਨ 78 ਸਾਲ ਤੋਂ ਆਨੰਦ ਮਾਣ ਰਹੇ ਹਾਂ। ਅਸੀਂ ਬਹੁਤ ਮੁਗਲਾਂ ਦੇ, ਅੰਗਰੇਜ਼ਾਂ ਦੇ ਸਤਾਏ ਹੋਏ, ਦਬੇ ਕੁਚਲੇ ਲੋਕ ਸੀ ਭਾਰਤ ਵਾਸੀ, ਪਰ ਸਾਡੇ ਹਿੰਦੁਸਤਾਨ ਦੇ ਉਸ ਪਰਵਾਨਿਆਂ ਨੇ, ਉਸ ਸੂਰਵੀਰਾਂ ਨੇ ਆਪਦੀਆਂ ਬਲੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਦੇਸ਼ ਦੀ ਆਜ਼ਾਦੀ ਮਾਣਨ ਦਾ ਸਾਨੂੰ ਸੁਹਾਗ ਦਿੱਤਾ ਹੈ। ਅਸੀਂ ਸਾਰੇ ਨੇ ਹੀ ਅੱਜ ਸਾਰੇ ਇਲਾਕਾ ਨਿਵਾਸੀ ਵੀ ਹਨ ਤੇ ਸਾਰੀਆਂ ਹੀ ਪਾਰਟੀਆਂ ਵੱਲੋਂ ਇੱਥੇ ਪਹੁੰਚੇ ਹੋਏ ਹਨ ਤੇ ਸਾਰੀਆਂ ਸੰਸਥਾਵਾਂ ਹਨ ਧਾਰਮਿਕ, ਸਭ ਨੇ ਹੀ ਮਿਲ ਕੇ ਅੱਜ ਆਜ਼ਾਦੀ ਦੇ ਇਸ ਜਸ਼ਨ ਤੇ ਇੱਕ ਝੰਡਾ ਮਾਰਚ ਕੀਤਾ ਹੈ, ਜੋ ਕਿ ਸਭ ਨੇ ਹੀ ਬਹੁਤ ਵੱਡਾ ਸਹਿਯੋਗ ਦਿੱਤਾ ਅਤੇ ਅਸੀਂ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਇਹੀ ਸੁਨੇਹਾ ਦੇ ਕੇ ਜਾਵਾਂਗੇ ਵੀ ਜਦੋਂ ਵੀ ਆਜ਼ਾਦੀ ਦਿਵਸ ਆਵੇ, ਵੱਧ ਤੋਂ ਵੱਧ ਉਤਰ ਚੜ੍ਹ ਕਰਕੇ ਇਸ ਆਜ਼ਾਦੀ ਦਿਵਸ ਨੂੰ ਜਸ਼ਨ ਮਾਹੌਲ ਨਾਲ ਮਨਾਇਆ ਜਾਵੇ।
ਅੱਛਾ ਪ੍ਰਧਾਨ ਜੀ, ਕਿੰਨੇ ਵਜੇ ਇੱਥੋਂ ਤੁਰੇ ਸੀ, ਕਿੱਥੇ ਕਿੱਥੇ ਤੁਸੀਂ ਜਾ ਕੇ ਆਏ ਹੋ?
ਅਸੀਂ, ਕਿਉਂਕਿ ਬਾਰਿਸ਼ ਬਹੁਤ ਪੈ ਰਹੀ ਹੈ, ਪਰ ਆਜ਼ਾਦੀ ਦੇ ਪਰਵਾਨਿਆਂ ਦਾ ਉਤਸ਼ਾਹ ਹੀ ਇਤਨਾ ਸੀ ਕਿ ਬਾਰਿਸ਼ ਵਿੱਚ ਹੀ ਆਪਦੇ ਆਪਦੇ
भारत माता की जय हो! भारत माता की जय हो! वंदे मातरम! वंदे मातरम! वंदे मातरम! भारत माता की जय हो! भारत माता की जय हो! वंदे मातरम! वंदे मातरम!
भारत माता की जय हो! भारत माता की जय हो! वंदे मातरम! वंदे मातरम! जय श्री राम! जय जय श्री राम!
जय श्री राम! जय श्री राम! जय श्री राम!
ਤੁਸੀਂ ਦੇਖ ਰਹੇ ਹੋ ਕਿ ਮੂਣਕ ਦੇ ਵਿੱਚ ਜਿਹੜਾ ਝੰਡਾ ਯਾਤਰਾ ਉਹ ਕੱਢਿਆ ਗਿਆ ਹੈ।